ਅੱਜ ਦਾ ਵੀਰ ਜੀ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ ਬਲਾਕ ਵਲਟੋਹੇ ਤੋਂ। ਖਨੌਰੀ ਬਾਰਡਰ ਤੇ ਫਿਰ ਮੈਂ ਸੱਤਵੀਂ ਸ਼ਿਫਟ ਦੇ ਵਿੱਚ ਆ ਚੁੱਕਾ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਡਿਆ, ਜੋ ਕਿਸਾਨ ਸੰਘਰਸ਼ ਕਮੇਟੀ ਦੀਆਂ ਜੋ ਫਲੈਕਸੀਆਂ ਬਾਹਰ ਲੱਗੀਆਂ ਏ, ਇਹਨਾਂ ਦਾ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ ਏ, ਕਿਉਂਕਿ ਹੁਣ ਵਾਢੀ ਹੋ ਚੁੱਕੀ ਏ, ਸਾਰੇ ਕਿਸਾਨ ਇੱਥੇ ਪਹੁੰਚਣ। ਤੇ ਇਹ ਵੀਰ ਜੀ ਜੋ ਸਾਡੇ ਪੱਤਰਕਾਰ ਭਾਈਚਾਰੇ ਦੀਆਂ ਫਲੈਕਸੀਆਂ ਲੱਗੀਆਂ ਹੋਈਆਂ ਏ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢੇ ਦੀ ਇਹ ਰਹਿਣ ਬਸੇਰੇ ਬਣੇ ਹੋਏ। ਇਹ ਬਾਬਾ ਦਰਸ਼ਨ ਸਿੰਘ ਜੀ ਜੋ ਰਹਿਣ ਬਸੇਰੇ ਆਪਦੇ ਬਣਾ ਕੇ ਬੈਠੇ ਆ, ਗੁਰੂ ਕੇ ਲੰਗਰ ਵਰਤਾ ਰਹੇ। ਤੇ ਇਹ ਵੇਖੋ ਵੀਰ ਜੀ, ਜਿਹੜੇ ਆਪੋ ਆਪਣੇ ਰਹਿਣ ਬਸੇਰਿਆਂ ਦੇ ਵਿੱਚ ਸਿੰਘ ਡਟੇ ਖੜੇ ਏ, ਕਿਉਂਕਿ ਹੁਣ ਇਹੋ ਹੀ ਬੇਨਤੀ ਕਰਦੇ ਕਿ ਵਾਢੀਆਂ ਜਿਹੜੀਆਂ ਕਣਕਾਂ ਦੀਆਂ ਹੋ ਚੁੱਕੀਆਂ ਏ, ਤੂੜੀਆਂ ਵੀ ਬਣ ਚੁੱਕੀਆਂ ਏ, ਤੇ ਅਸੀਂ ਹੁਣ ਜਿਹੜਾ ਤਾਜ਼ਾ ਅੱਜ ਦਾ ਮਾਹੌਲ ਵਿਖਾਉਣ ਲੱਗੇ ਏ। ਤੇ ਇਹ ਵੇਖੋ ਵੀਰ ਜੀ, ਇਹ ਘਰਿਆਲੇ ਤੋਂ ਜੋ ਆਪਣਾ ਰਹਿਣ ਬਸੇਰੇ ਬਣਾਏ ਹੋਏ ਆ ਸਾਰੇ ਪਿੰਡਾਂ ਨੇ, ਨਗਰ ਵਾਲਿਆਂ ਨੇ, ਇਹ ਵੀ ਰਹਿਣ ਬਸੇਰੇ ਬਣੇ ਆ, ਕਿਉਂਕਿ ਕੂਲਰ ਲੱਗੇ ਇੱਥੇ, ਗਰਮੀ ਦੀ ਤੇ ਕੋਈ ਦਿੱਕਤ ਆ ਨਹੀਂ ਰਹੀ। ਰਹਿਣ ਬਸੇਰੇ ਬਣਾ ਕੇ ਜਿਹੜੇ ਕਿਸਾਨ ਇਸ ਟਾਈਮ ਆਪੋ ਆਪਣੇ ਰਹਿਣ ਬਸੇਰਿਆਂ ਦੇ ਵਿੱਚ ਡਟੇ ਖੜੇ ਆ। ਮੈਂ ਤੁਹਾਨੂੰ ਸਾਰਾ ਅੱਜ ਦਾ ਤਾਜ਼ਾ ਮਾਹੌਲ ਵਿਖਾਉਣ ਡਿਆ ਏ। ਇਹ ਲੱਧੂ ਸਾਹਿਬ ਜੀ, ਪੰਜਾਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸੁੱਚਾ ਸਿੰਘ ਲੱਧੂ ਜਨਰਲ ਸਕੱਤਰ ਪੰਜਾਬ ਦਾ ਦਫ਼ਤਰ ਬਣਿਆ ਹੋਇਆ ਹੈ। ਇਹ ਗੁਰੂ ਕਾ ਲੰਗਰ ਜਿਹੜਾ ਚੌਵੀ ਘੰਟੇ ਚੱਲਦਾ ਏ। ਅਸੀਂ ਸਾਰੇ ਇਹ ਸਿੰਘ ਆਪੋ ਆਪਣੇ ਜੋ ਵੇਖੋ ਰਹਿਣ ਬਸੇਰਿਆਂ ਦੇ ਵਿੱਚ ਖੜੇ, ਰਹਿਣ ਬਸੇਰਿਆਂ ਵਿੱਚ ਖੜੇ। ਅੱਜ ਮੈਂ ਜੋ ਇੱਥੋਂ ਦਾ ਤਾਜ਼ਾ ਖਨੌਰੀ ਦਾ ਮਾਹੌਲ ਵਿਖਾਉਣ ਡਿਆ ਏ। ਇਹ ਸਿੰਘ ਆਪੋ ਆਪਣੇ ਕੰਮਾਂ ਡਟੇ, ਕਿਉਂਕਿ ਹੁਣ ਜਿਹੜੀ ਇਹ ਕਿਸਾਨਾਂ ਦੀ ਵਾਢੀ ਹੋ ਚੁੱਕੀ ਏ ਤੇ ਹੁਣ ਵਿਹਲੇ ਹੋ ਕੇ ਕਿਸਾਨ ਆਉਣੇ ਸ਼ੁਰੂ ਹੋ ਗਏ। ਇਹ ਆਨੰਦ ਮਾਣਨ ਡਏ ਆਪਦਾ ਕਿਸਾਨ। ਇਹਨਾਂ ਦੇ ਆਪ ਵੇਖੋ ਰਹਿਣ ਬੰਗਲੇ ਬਣੇ ਹੋਏ ਆ, ਆਪੋ ਆਪਣੇ ਰਹਿਣ ਬਸੇਰੇ ਬਣਾਏ ਹੋਏ ਆ ਵੀਰਾਂ ਨੇ। ਬਾਬਾ ਹਰਨਾਮ ਸਿੰਘ ਜੋ ਲਾਖਣਾ ਤੋਂ। ਇਹ ਸਾਡੇ ਜਥੇਬੰਦੀਆਂ ਵੇਖੋ, ਕਈਆਂ ਥਾਵਾਂ ਤੇ ਏਸੀ ਵੀ ਲੱਗੇ ਹੋਏ ਆ। ਜਿਵੇਂ ਤਾਜ਼ਾ ਮਾਹੌਲ ਵਿਖਾਉਣ ਡਿਆ ਏ। ਕਿਸਾਨ ਸੰਘਰਸ਼ ਕਮੇਟੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਬੈਠੀਆਂ ਏ। ਇਹ ਖਨੌਰੀ ਬਾਰਡਰ ਦਾ ਲੰਗਰ ਚੱਲ ਰਿਹਾ ਏ। ਇਹ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ, ਪਿੰਡ ਜੌੜ ਸਿੰਘ ਵਾਲੇ ਤੋਂ, ਜਿਹੜੇ ਰਹਿਣ ਬਸੇਰੇ ਬਣੇ ਹੋਏ ਆ।